ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਰਬ ਸੁੱਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਣੀ ਪਾਈਐ। ਦਰਸ਼ਨ ਭੇਟਤ ਹੋਤ ਅਨੰਦਾ, ਦੁੱਖ ਗਿਆ ਹਰ ਗਾਈਐ। ਸਾਰੇ ਦੇ ਸਾਰੇ ਸੁੱਖ ਜਿਹੜੇ ਮੈਨੂੰ ਇਸ ਪਰਮਾਤਮਾ ਦੀ ਸੋਹਣੀ ਧਰਤੀ ਦੇ ਉੱਪਰ ਨਸੀਬ ਹੋਏ ਨੇ, ਇਸ ਸੋਹਣੀ ਜ਼ਿੰਦਗੀ ਦੇ ਵਿੱਚ ਨਸੀਬ ਹੋਏ ਨੇ, ਉਹਨਾਂ ਸਾਰਿਆਂ ਹੀ ਦਾਤਾਂ ਦਾ ਇੱਕੋ ਹੀ ਦੇਵਣ ਵਾਲਾ ਹੈ, ਇੱਕੋ ਹੀ ਸਤਿਗੁਰੂ ਸੱਚਾ ਪਰਮਾਤਮਾ ਹੈ। ਉਸ ਦੇ ਦਰਸ਼ਨ ਮਾਤਰ ਹੀ ਮੇਰੀ ਜ਼ਿੰਦਗੀ ਦੇ ਸਾਰੇ ਦੁੱਖ ਕਿਤੇ ਅਲੋਪ ਹੋ ਜਾਂਦੇ ਨੇ। ਇਸੇ ਕਰਕੇ ਹੀ ਮੈਂ ਹਰ ਵੇਲੇ ਉਸ ਹਰੀ ਦਾ ਨਾਮ, ਉਸ ਸੱਚੇ ਪਰਮਾਤਮਾ ਦਾ ਨਾਮ ਅੰਦਰ ਹੀ ਅੰਦਰ ਲੈਂਦਾ ਰਹਿੰਦਾ ਹਾਂ। ਜਦੋਂ ਮੈਂ ਉਸ ਪਰਮਾਤਮਾ ਦਾ ਨਾਮ ਨਿਰੰਤਰ ਲੈਂਦਾ ਰਹਿੰਦਾ ਹਾਂ, ਤਾਂ ਕਦੇ ਵੀ ਮੈਨੂੰ ਦੁੱਖ ਛੋਹ ਨਹੀਂ ਸਕਦਾ। ਸਾਰੇ ਦੇ ਸਾਰੇ ਆਨੰਦ ਮੈਂ ਮਾਣ ਸਕਦਾ ਹਾਂ, ਕਿਉਂਕਿ ਮੇਰੇ ਸਿਰ ਦੇ ਉੱਪਰ ਉਸ ਦੀ ਓਟ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।